ਕਿਉਂਕਿ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ 'ਚ ਬੈਠੀਆਂ ਨੇ। ਮਾਵਾਂ ਭੈਣਾਂ ਦੀ ਆਸ ਹੈ ਕਿ 1000 ਰੁਪਇਆ, 1100 ਕਦੋਂ ਲਾਗੂ ਹੋਊਗਾ। ਹਮੇਸ਼ਾ ਹਰ ਪਿੰਡ 'ਚ ਮੈਂ ਜਾਂਦੀ ਹਾਂ, ਇੱਕੇ ਗੱਲ ਭੈਣਾਂ ਪੁੱਛਦੀਆਂ ਨੇ ਵੀ 1000 ਵੀ ਲਾਗੂ ਹੋਣਾ ਚਾਹੀਦਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ, ਜਲਦ ਪੂਰਾ ਕਰਨਗੇ। ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ, ਬਸ ਰੋਜ਼ ਇੱਕੋ ਹੀ ਗੱਲ ਚੱਲਦੀ। ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਹਾਂ ਤਾਂ ਮੈਨੂੰ ਕਹਿ ਦਿੰਦੇ ਨੇ ਵੀ ਮੰਗ ਕੀ ਹੈ ਲੋਕਾਂ ਦੀ? ਮੈਂ ਕਹਿੰਦੀ ਹਾਂ ਮੰਗ ਤਾਂ ਬਸ 1000 ਰੁਪਈਆ, ਹੋਰ ਕੋਈ ਮੰਗ ਨਹੀਂ ਹੈਗੀ ਹੁਣ।
ਬੋਲੇ ਸੋ ਨਿਹਾਲ।
ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦਿਵਾਉਂਦੀ ਰਹਿੰਦੀ ਹਾਂ ਕਿ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ, ਜਿਵੇਂ ਮਰਜ਼ੀ ਕਰੋ, ਜੋ ਮਰਜ਼ੀ ਹੀਲਾ ਕੱਢੋ, ਜਿੱਥੋਂ ਮਰਜ਼ੀ ਪੈਸੇ ਲਿਆਉਣੇ ਪੈਣੇ, ਤੁਹਾਡੀ ਜ਼ਿੰਮੇਵਾਰੀ ਹੈ। ਸਾਡੀਆਂ ਭੈਣਾਂ ਨੂੰ ਤਾਂ 1000 ਚਾਹੀਦਾ ਹੈ। ਸੋ ਮੈਂ ਤੁਹਾਡੀ ਸਿਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਹਾਂ। ਤੁਸੀਂ ਇਹ ਗੱਲ ਭੁੱਲ ਜਾਓ ਵੀ 1000 ਨਹੀਂ ਆਉਣਾ, ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ, ਜਿਵੇਂ ਮਰਜ਼ੀ ਦਵਾਵਾਂ।